ਅੱਜ ਵਿਕਾਸ ਦੀ ਗੱਲ ਨਹੀਂ ਹੋਣੀ, ਉੱਥੇ ਸਹੂਲਤਾਂ ਦੀ ਗੱਲ ਨਹੀਂ ਹੋਣੀ ਕੋਈ ਵੀ, ਉੱਥੇ ਇੱਕੋ ਗੱਲ ਹੋਊਗੀ। ਜਿੱਦਾਂ ਦੋ ਹਜ਼ਾਰ ਸਤਾਰਾਂ ਵਿੱਚ ਬਰਗਾੜੀ ਗਾਣ ਦੀ ਗੱਲ ਚੱਲਦੀ ਸੀ, ਹੁਣ ਪਿੰਡਾਂ ਦੇ ਵਿੱਚ ਗੱਲ ਕੀ ਹੋਊਗੀ? ਇੱਕੋ ਹੋਊਗੀ ਵੀ ਨਰਿੰਦਰ ਮੋਦੀ ਇੱਕ ਕੱਟੜ ਹਿੰਦੂਵਾਦੀ ਬੰਦਾ, ਆਪਾਂ ਉਹਨਾਂ ਨੂੰ ਪ੍ਰਧਾਨ ਮੰਤਰੀ ਨਹੀਂ ਬਣਾਉਣਾ। ਅੱਜ ਵੀ ਤੁਸੀਂ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਵੇਖ ਲਓ, ਹੋਰ ਕੋਈ ਗੱਲ ਨਹੀਂ ਚੱਲਦੀ, ਕੋਈ ਗੱਲ ਨਹੀਂ ਕਰ ਰਿਹਾ ਵੀ ਨਰਿੰਦਰ ਮੋਦੀ ਦੀ ਸਰਕਾਰ ਬੜੀ ਸਮੂਥ ਸਰਕਾਰ ਚੱਲ ਰਹੀ ਹੈ। ਪੰਜਾਂ ਸਾਲਾਂ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਦਾ ਕੋਈ ਕਿੱਸਾ ਸਾਹਮਣੇ ਨਹੀਂ ਆ ਸਕਿਆ। ਉਹਨਾਂ ਨੇ ਨਿਰਪੱਖ ਹੋ ਕੇ ਸਰਕਾਰ ਚਲਾਈ ਹੈ। ਦੁਨੀਆ ਭਰ ਦੇ ਵਿੱਚ ਨਾਂ ਹਿੰਦੁਸਤਾਨ ਦਾ ਪੈਦਾ ਕੀਤਾ ਨਰਿੰਦਰ ਮੋਦੀ ਜੀ ਨੇ। ਉਹਨਾਂ ਨੇ ਜੇ ਕੋਈ ਸਹੂਲਤ ਦਿੱਤੀ ਹੈ, ਬਿਨਾਂ ਭੇਦਭਾਵ ਦੇ ਦਿੱਤੀ ਹੈ। ਜਿੱਦਾਂ ਜਾਤੀਵਾਦ ਦੀਆਂ, ਬਰਾਦਰੀ ਦੀਆਂ, ਧਰਮਾਂ ਦੀਆਂ ਗੱਲਾਂ ਚੱਲਦੀਆਂ, ਤੁਸੀਂ ਪੰਜਾਬ ਤੋਂ ਹਿਸਾਬ ਲਾ ਲਓ, ਪੰਜਾਬ ਵਿੱਚ ਬੀਜੇਪੀ ਦਾ ਪ੍ਰਧਾਨ ਵਿਜੇ ਸਾਂਪਲਾ ਜੀ ਨੇ ਬਣਾਇਆ। ਇੱਥੇ ਬੜੇ ਹਿੰਦੂ ਸਨ, ਬਣਾਇਆ ਜਾ ਸਕਦਾ, ਹਿੰਦੂ ਨੂੰ ਪ੍ਰਧਾਨ ਬਣਾਇਆ ਜਾ ਸਕਦਾ।
ਮੈਂ ਲੰਬੜਦਾਰ, ਸਰਪੰਚ, ਮੇਰੇ ਸਾਹਮਣੇ ਬੈਠੇ ਹਲਕਾ ਪਲਾਤ ਦੀ ਰੀੜ੍ਹ ਦੀ ਹੱਡੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਮੇਰੇ ਬਜ਼ੁਰਗ, ਮੇਰੇ ਵੀਰ, ਬੀਬੀਆਂ, ਭੈਣਾਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਰੇ ਵਰਕਰ ਸਾਹਿਬਾਨ ਦਾ। ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਕੱਲ ਮੈਂ ਇੱਕ ਵਾਰੀ ਫੋਨ ਕੀਤਾ ਵੀ ਤੁਸੀਂ ਇੱਥੇ ਬਹੁਤ ਵੱਡੀ ਗਿਣਤੀ 'ਚ ਹਾਜ਼ਰੀ ਲਵਾਈ ਹੈ। ਜਿੰਨੇ ਤੁਸੀਂ ਕਦਮ ਚੱਲ ਕੇ ਆਏ ਹੋ ਸਾਡੇ ਸਿਰ ਮੱਥੇ, ਅਸੀਂ ਧੰਨਵਾਦੀ ਹਾਂ ਵੀ ਬਹੁਤ ਸ਼ਾਰਟ ਨੋਟਿਸ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ, ਕਿਉਂਕਿ ਸਾਂਪਲਾ ਜੀ ਚਾਹੁੰਦੇ ਸੀ ਬੀਬੀ ਜੀ ਹਰੀ ਇੱਕ ਸਾਡੀ ਵਰਕਰ ਮੀਟਿੰਗ ਕਰਾ ਜਾਣ, ਕਿਉਂਕਿ ਸਾਰਿਆਂ ਤੋਂ ਮੇਰੇ ਤੋਂ ਪਹਿਲੇ ਬੁਲਾ।
ਪ੍ਰਧਾਨ ਰਜਿੰਦਰ ਸਿੰਘ ਲਾਡੀ ਜੀ, ਯੁਵਰਾਜ ਭੁਪਿੰਦਰ ਤੇ ਮੇਰੇ ਸਾਹਮਣੇ ਬੈਠੇ ਸਰਪੰਚ, ਪੰਚ, ਬਲਾਕ ਸੰਮਤੀ ਚੇਅਰਮੈਨ ਸਰਦਾਰ ਬਲਕਾਰ ਸਿੰਘ ਜੀ ਪ੍ਰੋਫੈਸਰ ਸੰਗੋਵਾਲ, ਪਤਵੰਤੇ ਸੱਜਣੋ, ਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਜੋ ਸਾਹਿਬ ਕਹਿੰਦੇ ਨਾ ਐਮਪੀ ਸਾਹਿਬ, ਤੇ ਮੈਨੂੰ ਇਦਾਂ ਲੱਗਦਾ ਜਿੱਦਾਂ ਮੈਨੂੰ ਬਾਹਰ ਕੱਢਣ ਲੱਗੇ ਹੁੰਦੇ। ਸਾਡੀ ਖੁਸ਼ਕਿਸਮਤੀ ਹੈ ਕਿ ਜਿੰਨਾ ਯੋਗ ਮੰਤਰੀ ਸਾਨੂੰ ਭਾਰਤ ਸਰਕਾਰ ਵਿੱਚ ਬਿਠਾਉਣ ਦਾ ਮੌਕਾ ਮਿਲਿਆ, ਤੇ ਲੱਗਦਾ ਹੀ ਨਹੀਂ ਕਿ ਉਹ ਸਾਡੇ ਪਰਿਵਾਰ ਤੋਂ ਕਿਤੇ ਬਾਹਰ ਹੋਵੇਗਾ। ਅੱਜ ਐਮਐਲਏ ਪੰਜਾਬ ਪੰਜਾਬ ਦੀ ਸਰਕਾਰ ਵਿੱਚ ਐਮਐਲਏ ਜਿਹੜੇ ਹੈ, ਉਹਨਾਂ ਨੂੰ ਕਹੋ ਵੀ ਆਪਣੇ ਮੰਤਰੀ ਨੂੰ ਫੋਨ ਕਰਕੇ ਦੱਸੋ।
ਕਹਾਂਗਾ ਕਿ ਸਾਨੂੰ ਆਉਣ ਵਾਲੀਆਂ ਚੁਣਾਵਾਂ ਜਿਹੜੀ ਹੈ ਉਹਦੇ 'ਚ ਫਿਰ ਉਸ ਤਰ੍ਹਾਂ ਹੀ ਉਸ ਤੋਂ ਅਗਲੇ ਦੁੱਗਣੇ ਜੋਸ਼ ਨਾਲ ਲੜਨਾ ਪੈਣਾ। ਔਰ ਇਹ ਦੁੱਗਣਾ ਜੋਸ਼ ਇਸ ਕਰਕੇ ਕਿ ਪਿਛਲੀ ਵਾਰੀ ਸਾਡੀ ਸਰਕਾਰ ਸੀ ਤੇ ਸਾਨੂੰ ਡਰ ਘੱਟ ਸੀ, ਪਰ ਹੁਣ ਤਾਂ ਜਿਹੜੀ ਉਹ ਡਰ, ਜਿਹੜੀ ਸਰਕਾਰ ਦੂਸਰੇ ਤਰ੍ਹਾਂ ਦੇ ਜਿਹੜੇ ਹੀਲੇ ਵਸੀਲੇ ਅਪਣਾਏ, ਤੁਸੀਂ ਦੇਖਿਆ ਪੰਚਾਇਤੀ ਚੋਣਾਂ 'ਚ ਵੀ, ਤੁਸੀਂ ਦੇਖਿਆ ਮਿਊਨਿਸਪੈਲਿਟੀ ਦੀਆਂ ਚੋਣਾਂ 'ਚ ਵੀ ਕਿਸ ਤਰੀਕੇ ਨਾਲ। ਪਰ ਇਹ ਫਿਰ ਵੀ ਸ਼ੁਕਰ ਹੈ ਕਿ ਕੇਂਦਰ ਦਾ ਜਿਹੜਾ ਇਲੈਕਸ਼ਨ ਕਮਿਸ਼ਨ ਉਹ ਜਿਹੜਾ ਬੜਾ ਸਖਤ ਹੁੰਦਾ ਔਰ ਇਹਨਾਂ 'ਤੇ ਡਿਪੈਂਡ ਨਹੀਂ ਕਿ ਬਾਹਰੋਂ ਜਿਹੜੇ ਅਬਜ਼ਰਵਰ ਭੇਜਦਾ, ਜਿੱਥੇ ਇਹਨਾਂ ਦੀ ਚੱਲਣੀ ਨਹੀਂ ਹੁੰਦੀ, ਪਰ ਫਿਰ ਵੀ ਅਫਸਰਾਂ ਦੇ ਉੱਤੇ ਡਰ ਤਾਂ ਇਹਨਾਂ ਦਾ ਬਣਿਆ ਰਹਿੰਦਾ। ਇਸ ਕਰਕੇ ਸਾਨੂੰ ਮਿਹਨਤ ਪਹਿਲਾਂ ਨਾਲੋਂ।